ਕਿ ਜਿਹੜੇ ਝਾੜੂ ਵਾਲੇ ਐ, ਜਿਹੜੇ ਇਹਨਾਂ ਦੇ ਲੀਡਰ ਐ ਤੇ ਇਹਨਾਂ ਦੇ ਜਿਹੜੇ ਐਮਐਲਏ ਐ, ਆ ਸਾਰੇ ਰਲ ਗਏ ਨਸ਼ੇ ਵੇਚਣ ਵਾਲੇ ਨਾਲ। ਇਹਨਾਂ ਲੀਡਰਾਂ ਨੇ ਨਸ਼ੇ ਵੇਚਣ ਵਾਲੇ ਤੋਂ ਮਹੀਨਾ ਬੰਨ ਲਿਆ। ਇੱਕ ਇੱਕ ਐਮਐਲਏ 5-5, 7-7 ਲੱਖ ਰੁਪਇਆ ਮਹੀਨੇ ਦੇ ਉਹ ਆ ਨਸ਼ੇ ਵੇਚਣ ਵਾਲਿਆਂ ਤੋਂ ਲੈਣ ਲੱਗ ਗਏ ਤੇ ਪੁਲਿਸ ਨੂੰ ਕਹਿ ਦਿੱਤਾ, ਕਿਉਂਕਿ ਇਹਨਾਂ ਦੀ ਸਰਕਾਰ ਹੈ, ਥਾਣੇਦਾਰਾਂ ਨੂੰ ਕਹਿਤਾ, ਡੀਐਸਪੀ ਨੂੰ ਕਹਿਤਾ ਕਿ ਆ ਨਸ਼ੇ ਵੇਚਣ ਵਾਲੇ ਨੂੰ ਛੇੜਨਾ ਨਹੀਂ। ਪਹਿਲੇ ਕੈਪਟਨ ਕਾਂਗਰਸ ਦਾ ਮੁੱਖ ਮੰਤਰੀ ਸੀ, ਕੁਛ ਨਹੀਂ ਕੀਤਾ, 5 ਸਾਲ ਬਰਬਾਦ ਕਰ ਦਿੱਤੇ। ਫਿਰ ਝਾੜੂ ਵਾਲੇ ਆਏ, ਆ ਡਰਾਮੇਬਾਜ਼ ਆਏ, ਇੰਨਾ ਝੂਠ ਬੋਲਿਆ, ਐਡੇ ਵੱਡੇ ਗੱਲਾਂ ਬਾਰੇ ਵਾਅਦੇ ਕੀਤੇ, ਪਰ ਉਹਨਾਂ ਦੇ ਮਨ ਸ਼ੈਤਾਨੀ ਸੀ, ਉਹਨਾਂ ਦੇ ਮਨ 'ਚ ਕੋਈ ਪਿਆਰ ਨਹੀਂ ਸੀ ਗਰੀਬ ਪ੍ਰਤੀ, ਕੋਈ ਪੰਜਾਬ ਪ੍ਰਤੀ ਪਿਆਰ ਨਹੀਂ ਸੀ। ਉਹ ਤਾਂ ਕੱਲਾ ਲੁੱਟਣਾ ਚਾਹੁੰਦੇ ਸੀ, ਜਿਵੇਂ ਅੰਗਰੇਜ਼ਾਂ ਨੇ ਤੇ ਮੁਗਲਾਂ ਨੇ ਲੁੱਟਿਆ। ਤੇ ਆਪਾਂ ਉਹਨਾਂ ਦੀਆਂ ਗੱਲਾਂ ਦਾ ਸ਼ਿਕਾਰ ਹੋ ਗਏ। ਉਹ ਬੀਬੀਆਂ ਨੂੰ ਕਹਿੰਦੇ ਸੀ ਕਿ ਅਸੀਂ 1000 ਰੁਪਇਆ ਦੇਵਾਂਗੇ ਹਰ ਮਹੀਨੇ, 2500 ਕਰ ਦਾਂਗੇ ਪੈਨਸ਼ਨ, ਆਟਾ ਦਾਲ ਦੁੱਗਣਾ ਕਰ ਦਾਂਗੇ। ਅਸੀਂ ਬੜਾ ਕੁਝ ਕਿਹਾ ਉਦੋਂ ਕਿ ਇਹਨਾਂ ਦੀਆਂ ਗੱਲਾਂ 'ਚ ਨਾ ਆਓ, ਕਿਉਂਕਿ ਆ ਸਾਰਾ ਝੂਠ ਬੋਲਦੇ ਐ, ਇਹਨਾਂ ਦਾ ਪਿਛੋਕੜ ਝੂਠਾਂ ਦਾ ਹੈ, ਆ ਪੰਜਾਬ ਤੋਂ ਬਾਹਰ ਦੇ ਐ, ਇਹਨਾਂ ਨੂੰ ਪੰਜਾਬ ਦੇ ਗਰੀਬ ਜਨਤਾ ਦੀ, ਕਿਸਾਨ ਦੀ, ਮਜ਼ਦੂਰ ਦੀ ਸਮੱਸਿਆ ਨਹੀਂ ਪਤਾ। ਪਰ ਉਦੋਂ ਮਾਹੌਲ ਹੀ ਐਜਾ ਬਣ ਗਿਆ, ਲੋਕੀ ਸਮਝੇ ਪਤਾ ਨਹੀਂ ਕਿਹੋ ਜਿਹਾ ਬਦਲਾ, ਕਿ ਅਸੀਂ ਬਦਲਾਅ ਲੈ ਕੇ ਆਉਂਗੇ। ਬਦਲਾਅ ਕੀ ਲਿਆਉਣਾ ਸੀ ਕਿ ਤਬਾਹੀ ਲਿਆਉਂਦੀ। ਅੱਜ ਤੁਹਾਡੇ ਨੀਲੇ ਕਾਰਡ ਕੱਟਤੇ ਕਿ ਨਹੀਂ ਕੱਟੇ, ਕਿ ਦੱਸੋ? ਤੁਹਾਡੇ ਦਾਲਾਂ ਜਿਹੜੇ ਬਾਪੂ ਦਿੰਦਾ ਹੁੰਦਾ ਸੀ, ਨਹੀਂ ਹੁਣ ਮਿਲਦੀਆਂ। ਪੈਨਸ਼ਨਾਂ ਕੱਟਤੀਆਂ, ਸ਼ਗਨ ਤਾਂ ਹਲੇ ਤੱਕ ਆਏ ਨਹੀਂ। ਜਿਹੜੇ ਹਸਪਤਾਲ ਸੀ ਉੱਥੇ ਹੁਣ ਡਾਕਟਰ ਵੀ ਹੈ ਨਹੀਂ। ਆ ਜਿਹੜੇ ਕਹਿੰਦੇ ਐ ਕਿ ਅਸੀਂ 600 ਯੂਨਿਟ ਗਰੀਬ ਜਨਤਾ ਦੇ ਅਸੀਂ ਮੁਫਤ ਦਿੰਦੇ ਆ, ਪਹਿਲੀ ਗੱਲ 400 ਤਾਂ ਬਾਪੂ ਬਾਦਲ ਹੀ ਦਿੰਦਾ ਹੁੰਦਾ ਸੀ, ਤੇ ਹੁਣ ਮੁਫਤ ਕੀ? ਮੈਂ ਜਦੋਂ ਪਿੰਡਾਂ 'ਚ ਮੇਰੇ ਕੋਲੇ ਬੀਬੀਆਂ ਆਈਆਂ, ਕਈ ਬੀਬੀਆਂ ਮਿਲਣ ਆਈਆਂ, ਸਾਰਿਆਂ ਨੂੰ ਬਿੱਲ ਆਉਣ ਲੱਗ ਗਏ ਕਿ ਆ ਹੋਣ ਲੱਗ ਗਏ ਤੁਹਾਨੂੰ। ਤੇ ਬਾਪੂ ਬਾਦਲ ਦੇ ਟਾਈਮ ਨਾ ਇੱਥੇ ਕੋਈ 600 ਯੂਨਿਟ ਦੇਖਦਾ ਸੀ, ਨਾ ਕੋਈ 800 ਯੂਨਿਟ ਦੇਖਦਾ ਸੀ। ਤੁਹਾਡੇ ਕੋਈ ਪੁੱਛਦਾ ਸੀ ਕਿਤੇ? ਅੱਜ ਨਸ਼ਿਆਂ ਨੇ ਤਬਾਹ ਕਰਤਾ ਪੰਜਾਬ। ਨਸ਼ੇ ਕਿਉਂ ਵੱਧ ਗਏ ਅੱਜ ਪੰਜਾਬ 'ਚ? ਇਸ ਲਈ ਵੱਧ ਗਏ ਕਿ ਜਿਹੜੇ ਝਾੜੂ ਵਾਲੇ ਐ, ਜਿਹੜੇ ਇਹਨਾਂ ਦੇ ਲੀਡਰ ਐ ਤੇ ਇਹਨਾਂ ਦੇ ਜਿਹੜੇ ਐਮਐਲਏ ਐ, ਆ ਸਾਰੇ ਰਲ ਗਏ ਨਸ਼ੇ ਵੇਚਣ ਵਾਲੇ ਨਾਲ। ਇਹਨਾਂ ਲੀਡਰਾਂ ਨੇ ਨਸ਼ੇ ਵੇਚਣ ਵਾਲੇ ਤੋਂ ਮਹੀਨਾ ਬੰਨ ਲਿਆ। ਇੱਕ ਇੱਕ ਐਮਐਲਏ 5-5, 7-7 ਲੱਖ ਰੁਪਇਆ ਮਹੀਨੇ ਦੇ ਉਹ ਆ ਨਸ਼ੇ ਵੇਚਣ ਵਾਲਿਆਂ ਤੋਂ ਲੈਣ ਲੱਗ ਗਏ ਤੇ ਪੁਲਿਸ ਨੂੰ ਕਹਿ ਦਿੱਤਾ, ਕਿਉਂਕਿ ਇਹਨਾਂ ਦੀ ਸਰਕਾਰ ਹੈ, ਥਾਣੇਦਾਰਾਂ ਨੂੰ ਕਹਿਤਾ, ਡੀਐਸਪੀ ਨੂੰ ਕਹਿਤਾ ਕਿ ਆ ਨਸ਼ੇ ਵੇਚਣ ਵਾਲੇ ਨੂੰ ਛੇੜਨਾ ਨਹੀਂ।
ਤੇ ਹੁਣ ਤੁਸੀਂ ਦੇਖੋ ਘਰ ਘਰ ਨਸ਼ਾ ਹੋ ਗਿਆ। ਤੁਸੀਂ ਦੇਖੋ ਕਿੰਨੇ ਨੌਜਵਾਨ ਮਾਰੇ ਗਏ ਐ, ਆਪਣੀ ਜਵਾਨੀ ਤਬਾਹ ਹੋ ਰਹੀ ਹੈ ਇਸ ਆਮ ਆਦਮੀ ਝਾੜੂ ਵਾਲੀ ਪਾਰਟੀ ਦੇ ਕਰਤੂਤਾਂ ਕਰਕੇ।